ਲੱਖੂਵਾਲ ਪਿੰਡ ਦਾ ਦੱਖਣ ਬੰਨਾ ਜਦੋਂ ਡੁੱਬ ਗਿਆ ਸੱਕੀ ਦੇ ਪਾਣੀ ਨਾਲ, ਤੇ ਉਹ ਪਾਣੀ ਜਿਹੜਾ ਡੇਰਿਆਂ ਤੱਕ ਜਿਹੜਾ ਪਹੁੰਚ ਗਿਆ ਹੁਣ ਰਾਤ ਦਾ ਹੀ। ਤੇ ਆਹ ਨੀਵੀਆਂ ਉੱਚੀਆਂ ਪੈਲੀਆਂ ਸਾਰੀਆਂ ਇੱਕ ਹੋ ਗਈਆਂ ਹੁਣ, ਸਾਰੇ ਝੋਨੇ ਜਿੰਨੇ ਵੀ ਡੁੱਬ ਡੱਬ ਗਏ ਹੁਣ। ਤੇ ਆਹ ਉਹ ਤਲਵੰਡੀ ਪਿੰਡ ਤੱਕ ਜਿਹੜਾ ਸਾਰਾ ਹੀ ਏਰੀਆ ਜਿਹੜਾ ਉਹ ਕਵਰ ਹੋ ਗਿਆ ਪਾਣੀ ਨਾਲ। ਆਹ ਜਿਹੜੇ ਉੱਚੇ ਝੋਨੇ ਦੇਖਣ ਦੇ, ਇਹਨਾਂ ਵਿੱਚ ਪਾਣੀ ਜਾਣ ਡਿਆ। ਬਹੁਤ ਉੱਚਾ ਥਾਂ ਜਿਹੜਾ ਸਾਡੇ ਘਰਾਂ ਦੇ ਲਾਗੇ ਆ, ਇਹਨਾਂ ਵਿੱਚੋਂ ਪਾਣੀ ਲੰਘਣ ਲੱਗ ਪਿਆ। ਇੱਥੋਂ ਇੱਥੋਂ ਪਾਣੀ ਚੜ੍ਹ ਗਿਆ ਇਹਨਾਂ 'ਚ ਵੀ। ਤੇ ਆਹ ਘਰਾਂ ਦੇ ਮਗਰਲੇ ਜਿਹੜਾ ਪਾਣੀ ਸਾਡੇ ਇਹ ਆ ਗਿਆ। ਤੇ ਬਹੁਤ ਮੰਦਾ ਹਾਲ ਹੋਇਆ ਝੋਨੇ ਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਘਰਾਂ 'ਚ ਵੀ ਤੁਹਾਨੂੰ ਦਿਖਾਉਣੇ ਬਾਹਰ ਥੱਲੇ ਜਾ ਕੇ। ਆਹ ਜੀ ਹਾਲ ਘਰਾਂ ਦਾ। ਬਾਬਾ ਜੀ ਦਾ ਘਰ ਜਿਹੜਾ ਉੱਥੇ ਪਾਣੀ ਆ ਗਿਆ ਬਾਬਾ ਕੁਲਜੀਤ ਸਿੰਘ ਦੇ। ਬਾਕੀ ਆਹ ਰੋਡ ਤੇ ਇਹਨਾਂ ਦਾ ਪਾਣੀ ਬਿਲਕੁਲ ਘਰਾਂ ਦੇ ਲਾਗੇ ਲਾਗੇ ਰੋਡ ਤੇ ਪਾਣੀ ਪਹੁੰਚਿਆ।
ਕੌਣ?
ਔਖਾ।
ਹੈ?
ਔਖਾ ਕੰਮ ਹੈ।
ਕਹਿੰਦਾ।